ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਿੱਚ ਇਹ ਪ੍ਰਸੰਗ ਵਰਣਨ ਹਨ: ਗੁਰੂ ਜੀ ਦਾ ਤੀਜਾ ਵਿਆਹ, ਰਾਜਾ ਭੀਮ ਚੰਦ ਆਦਿਕਾਂ ਨੇ ਮੇਲ ਕਰਨਾ, ਰਵਾਲਸਰ ਦਾ ਮੇਲਾ ਵੇਖਣਾ, ਗੁਰੂ ਜੀ ਦਾ ਮੰਡੀ ਦੇ ਰਾਜੇ ਪਾਸ ਨਿਵਾਸ ਤੇ ਕਿਲ੍ਹਾ ਰਚਨਾ, ਆਤਮਾ ਪਰਮਾਤਮਾ ਸੰਬੰਧੀ ਕਵੀਆਂ ਦੀ ਵਾਰਤਾਲਾਪ, ਸ੍ਰੇਸ਼ਟ ਸਿੱਖ ਦੇ ਲੱਛਣ ਤੇ ਉਪਦੇਸ਼, ਮਾਤਾ ਜੀਤੋ ਨੇ ਸਰੀਰ ਤਿਆਗਣਾ, ਸਾਰਾ ਖਜ਼ਾਨਾ ਸਤਲੁਜ ਨਦੀ ਵਿੱਚ ਸੁਟਵਾ ਦੇਣਾ, ਸੈਦ ਬੇਗ ਸ਼ਰਨ ਆਇਆ, ਪਹਾੜੀ ਰਾਜਿਆਂ ਨਾਲ ਯੁੱਧ, ਪਹਾੜੀਆਂ ਨੇ ਬਾਦਸ਼ਾਹ ਤੋਂ ਸਹਾਇਤਾ ਮੰਗਣੀ, ਖਾਲਸੇ ਨੂੰ ਉਪਦੇਸ਼, ਸ਼ਾਹੀ ਸੈਨਾ ਦੀ ਚੜ੍ਹਾਈ, ਸੈਦੇ ਖਾਂ ਸ਼ਰਨ ਆਇਆ, ਸ਼ਾਹੀ ਸੈਨਾ ਦੀ ਹਾਰ, ਪਹਾੜੀ ਰਾਜੇ ਔਰੰਗਜ਼ੇਬ ਪਾਸੇ ਆਏ, ਉਸਨੇ ਸੂਬਿਆਂ ਨੂੰ ਰਾਜਿਆਂ ਦੀ ਮਦਦ ਕਰਨ ਵਾਸਤੇ ਹੁਕਮ ਜਾਰੀ ਕਰਨੇ, ਇਹਨਾਂ ਨੇ ਮਿਲ ਕੇ ਅਨੰਦਪੁਰ ਨੂੰ ਘੇਰਾ ਪਾ ਲੈਣਾ, ਗੁਰੂ ਜੀ ਨੇ ਅਨੰਦਪੁਰ ਖਾਲੀ ਕਰਨਾ, ਚਮਕੌਰ ਦੀ ਜੰਗ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਗੁਰੂ ਪੰਥ ਨੂੰ ਗੁਰਤਾ ਗੱਦੀ, ਕਿਲ੍ਹੇ ਚੋਂ ਨਿਕਲ ਜਾਣਾ। ਗੁਰੂ ਜੀ ਦਾ ਤੀਜਾ ਵਿਆਹ। ਸਤਿਗੁਰ ਜੀ ਦੇ ਇਸ ਤਰ੍ਹਾਂ ਹੀ ਧਰਮ ਤੇ ਕਰਮ ਦੇ ਬੌਧਿਕ ਬਿਸਰਾਮਮਈ ਦੋ ਵੇਲੇ ਦੀਵਾਨ ਲੱਗਦੇ ਤੇ ਸੰਗਤਾਂ ਦੂਰ ਦੂਰ ਦੇਸ਼ਾਂ ਤੋਂ ਅਨੇਕ ਪ੍ਰਕਾਰ ਦੀਆਂ ਭੇਟਾਂ ਲੈ ਕੇ ਦਰਸ਼ਨ ਕਰਨ ਆਉਂਦੀਆਂ। ਰਸਤੇ ਵਿੱਚ ਸੰਗਤ ਨੂੰ ਕੋਈ ਰੋਕ ਟੋਕ ਨਹੀਂ ਕਰਦਾ। ਜਿੱਥੇ ਕਿਸੇ ਸੰਗਤ ਦਾ ਦਿਲ ਕਰਦਾ, ਉੱਥੇ ਹੀ ਬਿਸਰਾਮ ਕਰਨ ਵਾਸਤੇ ਡੇਰਾ ਕਰ ਲੈਂਦੇ। ਕੋਈ ਵੀ ਡਰਦਾ ਕੁਝ ਨਹੀਂ ਕਹਿੰਦਾ। ਇੱਕ ਦਿਨ ਪੱਛਮ ਪਾਸੇ ਦੀ ਸੰਗਤ ਆਈ। ਰਾਤ ਬਿਸਰਾਮ ਕਰਕੇ ਸਵੇਰੇ ਉਹ ਆਪ ਜੀ ਦੇ ਦੀਵਾਨ ਵਿੱਚ ਦਰਸ਼ਨ ਕਰਨ ਵਾਸਤੇ ਹਾਜ਼ਰ ਹੋਈ। ਉਹਨਾਂ ਵਿੱਚੋਂ ਇੱਕ ਬਸੀ ਗੋਤ ਦਾ ਖੱਤਰੀ, ਜੋ ਰਹਿਤਾਸ ਦੇ ਰਹਿਣ ਵਾਲਾ ਸੀ, ਉਸਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਮੈਂ ਆਪਣੀ ਕੰਨਿਆ ਦਾ ਡੋਲਾ ਤੁਹਾਨੂੰ ਦੇਣ ਵਾਸਤੇ ਲਿਆਂਦਾ ਹੈ। ਆਪ ਕਿਰਪਾ ਕਰਕੇ ਇਸ ਨੂੰ ਆਪਣੀ ਦਾਸੀ ਪ੍ਰਵਾਨ ਕਰ ਲਵੋ। ਸਿੱਖ ਦੀ ਇਹ ਬੇਨਤੀ ਸੁਣ ਕੇ ਆਪ ਜੀ ਨੇ ਕਿਹਾ, ਅਸੀਂ ਤਾਂ ਹੁਣ ਬ੍ਰਹਮਚਰਜ ਧਾਰਨ ਕਰ ਲਿਆ ਹੋਇਆ ਹੈ, ਇਸ ਕਰਕੇ ਤੇਰੀ ਲੜਕੀ ਦਾ ਡੋਲਾ ਲੈਣ ਦੀ ਗੱਲ ਨਹੀਂ ਬਣ ਸਕਦੀ। ਸਿੱਖ ਨੇ ਕਿਹਾ, ਮਹਾਰਾਜ, ਜਦ ਤੋਂ ਮੈਂ ਆਪਣੇ ਮਨ ਨਾਲ ਇਹ ਲੜਕੀ ਤੁਹਾਡੇ ਅਰਪਣ ਕਰਨ ਦਾ ਨਿਸ਼ਚਾ ਕੀਤਾ ਹੋਇਆ ਹੈ, ਤਦ ਤੋਂ ਇਸ ਨੂੰ ਸਭ ਸਤਿਕਾਰ ਦੀ ਨਜ਼ਰ ਨਾਲ ਮਾਤਾ ਦੇ ਰੂਪ ਵਿੱਚ ਹੀ ਵੇਖਦੇ ਹਨ। ਇਸ ਕਰਕੇ ਇਸ ਨੂੰ ਹੋਰ ਕੋਈ ਪੁਰਸ਼ ਅੰਗੀਕਾਰ ਨਹੀਂ ਕਰੇਗਾ। ਰਾਮੂ ਸਿੱਖ ਦੀ ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਕਿਹਾ, ਹਾਂ, ਜੇ ਇਸ ਨੂੰ ਕੁਆਰੇ ਡੋਲੇ ਦੇ ਰੂਪ ਵਿੱਚ ਰਹਿ ਕੇ ਹੀ ਸੇਵਾ ਪ੍ਰਵਾਨ ਹੋਵੇ ਤਾਂ ਸਾਡੇ ਮਹਿਲਾਂ ਵਿੱਚ ਨਿਵਾਸ ਕਰ ਸਕਦੀ ਹੈ। ਇਹ ਬਚਨ ਸੁਣ ਕੇ ਸਾਰੀ ਸੰਗਤ ਪ੍ਰਸੰਨ ਹੋ ਗਈ ਅਤੇ ਰਾਮੂ ਬਸੀ ਨੇ ਆਪਣੀ ਕੰਨਿਆ ਸਾਹਿਬ ਦੇਵਾਂ ਨੂੰ ਮਾਤਾ ਗੁਜਰੀ ਜੀ ਪਾਸ ਮਹਿਲਾਂ ਵਿੱਚ ਭੇਜ ਦਿੱਤਾ। 5 ਦਿਨਾਂ ਉਪਰੰਤ ਰਹਿਤਾਸ ਦੀ ਸੰਗਤ ਵਾਪਸ ਘਰਾਂ ਨੂੰ ਚਲੀ ਗਈ। ਮਾਤਾ ਸਾਹਿਬ ਦੇਵਾਂ ਜੀ ਨੇ ਇਹ ਨਿਯਮ ਧਾਰ ਲਿਆ ਕਿ ਜਦ ਤੱਕ ਗੁਰੂ ਜੀ ਦੇ ਦਰਸ਼ਨ ਨਾ ਹੋ ਜਾਣ, ਤਦ ਤੱਕ ਪ੍ਰਸ਼ਾਦ ਨਹੀਂ ਛਕਣਾ।
ਮਾਤਾ ਜੀ ਦੇ ਇਸ ਨੇਮ ਕਰਕੇ ਗੁਰੂ ਜੀ ਇੱਕ ਵਾਰ ਸਵੇਰੇ ਜ਼ਰੂਰ ਹੀ ਉਹਨਾਂ ਨੂੰ ਦਰਸ਼ਨ ਦੇਂਦੇ। ਜਦ ਕੁਝ ਸਮਾਂ ਇਸ ਤਰ੍ਹਾਂ ਬੀਤ ਗਿਆ ਤਾਂ ਇੱਕ ਦਿਨ ਜਦ ਗੁਰੂ ਜੀ ਦਰਸ਼ਨ ਦੇਣ ਆਏ ਤਾਂ ਮਾਤਾ ਜੀ ਨੇ ਅੱਖਾਂ ਨੀਵੀਆਂ ਕਰਕੇ ਬੇਨਤੀ ਕੀਤੀ, ਸੁਆਮੀ ਜੀ, ਮੇਰੀ ਇਹ ਤੀਬਰ ਇੱਛਾ ਹੈ ਕਿ ਮੇਰੀ ਗੋਦ ਵਿੱਚ ਵੀ ਇੱਕ ਪੁੱਤਰ ਖੇਡੇ। ਸਤਿਗੁਰੂ ਜੀ ਨੇ ਫਰਮਾਇਆ, ਇੱਕ ਪੁੱਤਰ ਦੀ ਕਿਹੜੀ ਗੱਲ ਹੈ, ਅਸਾਂ ਤੇਰੀ ਗੋਦ ਵਿੱਚ ਅੱਜ ਦੋ ਖਾਲਸਾ ਪੁੱਤਰ ਪਾ ਦਿੱਤਾ ਹੈ, ਜੋ ਲੱਖਾਂ ਦੀ ਗਿਣਤੀ ਵਿੱਚ ਹੋਵੇਗਾ। ਸਾਹਿਬ ਭਾਈ ਜੱਗਾ ਸਿੰਘ ਦੀ ਸ਼ਰਧਾ ਤੇ ਸੇਵਾ। ਸਤਿਗੁਰ ਜੀ ਦਾ ਇੱਕ ਪ੍ਰੇਮੀ ਸਿੱਖ ਭਾਈ ਜੱਗਾ ਸਿੰਘ ਆਪ ਜੀ ਦੀ ਸੇਵਾ ਵਿੱਚ ਰਾਤ ਦਿਨ ਤਤਪਰ ਰਹਿੰਦਾ ਸੀ। ਪੱਖਾ ਝੱਲਣਾ, ਜੋੜਾ ਸਾਫ਼ ਕਰਨਾ, ਚਰਨ ਧੋਣੇ ਅਤੇ ਮੁੱਠੀ ਚਾਪੀ ਕਰਨੀ ਆਦਿਕ ਦੀ ਜੋ ਵੀ ਸੇਵਾ ਹੋਵੇ, ਜੱਗਾ ਸਿੰਘ ਬੜੇ ਪ੍ਰੇਮ ਨਾਲ ਕਰਦਾ ਸੀ। ਸਤਿਗੁਰ ਜੀ ਵੀ ਉਸ ਦੀ ਸੇਵਾ ਤੇ ਪ੍ਰਸੰਨ ਹੋ ਕੇ ਉਸ ਨੂੰ ਸਦਾ ਆਪਣੇ ਪਾਸ ਹੀ ਰੱਖਦੇ ਸਨ, ਜਿਸ ਕਰਕੇ ਦੂਸਰੇ ਸਿੱਖ ਸੇਵਕ ਭਾਈ ਜੱਗਾ ਸਿੰਘ ਨਾਲ ਈਰਖਾ ਰੱਖਣ ਲੱਗ ਪਏ। ਪਰ ਜੱਗਾ ਸਿੰਘ ਉਹਨਾਂ ਦੀ ਈਰਖਾ ਨੂੰ ਮਨ ਤੇ ਨਹੀਂ ਸੀ ਲਾਉਂਦਾ ਤੇ ਉਹਨਾਂ ਨਾਲ ਪ੍ਰੇਮ ਪਿਆਰ ਵਾਲਾ ਵਰਤਾਓ ਹੀ ਵਰਤਦਾ ਸੀ। ਜੱਗਾ ਸਿੰਘ ਸਤਿਗੁਰ ਜੀ ਦੀ ਸੇਵਾ ਤੋਂ ਬਿਨਾਂ ਹੋਰ ਕਿਸੇ ਨਾਲ ਬਹੁਤੀ ਬੋਲਚਾਲ ਨਹੀਂ ਸੀ ਰੱਖਦਾ। ਇੱਕ ਦਿਨ ਸਤਿਗੁਰ ਜੀ ਪਲੰਘ ਉੱਤੇ ਲੇਟ ਰਹੇ ਸਨ, ਪਰ ਸੇਵਾਦਾਰਾਂ ਨੇ ਸਮਝਿਆ ਕਿ ਆਪ ਜੀ ਸੁੱਤੇ ਹੋਏ ਹਨ। ਉਹਨਾਂ ਨੇ ਜੱਗਾ ਸਿੰਘ ਨੂੰ ਆਖਿਆ, ਤੂੰ ਜਦੋਂ ਕਦੋਂ ਵੀ ਅੱਗੇ ਹੋ ਕੇ ਹੀ ਗੁਰੂ ਜੀ ਦੀ ਸੇਵਾ ਕਰਦਾ ਹੈ, ਤੂੰ ਹੋਰ ਸੇਵਾਦਾਰਾਂ ਨੂੰ ਪਿੱਛੇ ਪਾ ਦਿੱਤਾ ਹੈ। ਤੇਰੇ ਵਰਗੇ ਅੱਗੇ ਵੀ ਕਈ ਸੇਵਾਦਾਰ ਹੋਏ ਹਨ, ਜਿਹੜੇ ਅੰਤ ਨੂੰ ਸੇਵਾ ਛੱਡ ਕੇ ਘਰਾਂ ਨੂੰ ਭੱਜ ਗਏ। ਹੁਣ ਤੇਰੀ ਵਾਰੀ ਹੈ, ਵੇਖਿਓ ਤੂੰ ਕਿੰਨਾ ਚਿਰ ਸੇਵਾ ਕਰਦਾ ਹੈ। ਇਹਨਾਂ ਗੱਲਾਂ ਦਾ ਜੱਗਾ ਸਿੰਘ ਨੇ ਕੋਈ ਉੱਤਰ ਨਾ ਦਿੱਤਾ ਅਤੇ ਪ੍ਰੇਮ ਨਾਲ ਆਪਣੇ ਧਿਆਨ ਗੁਰੂ ਜੀ ਦੀ ਸੇਵਾ ਕਰਨ ਵਿੱਚ ਹੀ ਲੱਗਾ ਰਿਹਾ। ਸਤਿਗੁਰ ਜੀ ਜਾਗਦੇ ਸਨ, ਇਹ ਗੱਲਾਂ ਚੁੱਪਚਾਪ ਸੁਣਦੇ ਰਹੇ। ਦੂਜੇ ਦਿਨ ਆਪ ਜੀ ਨੇ ਜੱਗਾ ਸਿੰਘ ਨੂੰ ਦੀਵਾਨ ਵਿੱਚ ਪੁੱਛਿਆ ਕਿ ਤੇਰੇ ਨਾਲ ਈਰਖਾ ਕਰਕੇ ਸੇਵਾਦਾਰਾਂ ਨੇ ਰਾਤ ਸਮੇਂ ਤੈਨੂੰ ਕੀ ਆਖਿਆ ਸੀ? ਜੱਗਾ ਸਿੰਘ ਨੇ ਕਿਹਾ, ਗੁਰੂ ਜੀ, ਮੈਨੂੰ ਕਿਸੇ ਨੇ ਕੁਝ ਨਹੀਂ ਸੀ ਕਿਹਾ ਅਤੇ ਨਾ ਹੀ ਕੋਈ ਈਰਖਾ ਕਰਦਾ ਹੈ। ਮੈਨੂੰ ਲੋਕਾਂ ਦੀਆਂ ਗੱਲਾਂ ਨਾਲ ਕੋਈ ਵਾਸਤਾ ਨਹੀਂ ਹੈ। ਮੇਰਾ ਕੇਵਲ ਇਹ ਨਿਸ਼ਚੈ ਹੈ, ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰੇ, ਕੋਈ ਭਲਾ ਕਹਿਓ ਭਾਵੇਂ ਬੁਰਾ ਕਹਿਓ, ਹਮ ਤਨ ਦਿਓ ਹੈ ਢਾਰੇ। ਜੱਗਾ ਸਿੰਘ ਦੀ ਇਹ ਗੱਲ ਸੁਣ ਕੇ ਸਤਿਗੁਰ ਜੀ ਨੇ ਸਾਰੇ ਸੇਵਾਦਾਰਾਂ ਦੇ ਸਾਹਮਣੇ ਇੱਕ ਘੜੇ ਵਿੱਚ ਇੱਕ ਪੱਥਰੀ ਤੇ ਇੱਕ ਪਤਾਸਾ ਪਵਾ ਦਿੱਤਾ। ਜਦ ਇੱਕ ਪਹਿਰ ਬੀਤ ਗਿਆ ਤਾਂ ਇੱਕ ਸੇਵਾਦਾਰ ਨੂੰ ਹੁਕਮ ਕੀਤਾ ਕਿ ਪਾਣੀ ਵਿੱਚੋਂ ਪੱਥਰੀ ਤੇ ਪਤਾਸਾ ਦੋਵੇਂ ਕੱਢ ਲਿਓ।
ਸੇਵਾਦਾਰ ਨੇ ਪਾਣੀ ਵਿੱਚ ਹੱਥ ਪਾ ਕੇ ਪੱਥਰੀ ਤਾਂ ਤਤਕਾਲ ਹੀ ਕੱਢ ਲਈ, ਪਰ ਪਤਾਸਾ ਨਾ ਮਿਲਿਆ। ਉਸਨੇ ਕਿਹਾ, ਜੀ ਪਤਾਸਾ ਪਾਣੀ ਵਿੱਚ ਘੁਲ ਗਿਆ ਹੈ, ਉਹ ਨਹੀਂ ਮਿਲਦਾ। ਸਤਿਗੁਰ ਜੀ ਨੇ ਦੱਸਿਆ, ਵੇਖੋ, ਪਤਾਸਾ ਜਿਹੜਾ ਕੋਮਲ ਤੇ ਮਿੱਠਾ ਸੀ, ਉਹ ਪਾਣੀ ਨਾਲ ਮਿਲ ਕੇ ਉਸ ਨਾਲ ਹੀ ਇਕਰਸ ਹੋ ਗਿਆ, ਪਰ ਜਿਹੜਾ ਕਠੋਰ ਬੇਬਰ ਪੱਥਰ ਸੀ, ਉਸ ਦੇ ਅੰਦਰ ਪਾਣੀ ਨੇ ਅਸਰ ਨਹੀਂ ਕੀਤਾ, ਉਹ ਜਿਉਂ ਦਾ ਤਿਉਂ ਕਠੋਰ ਹੀ ਰਿਹਾ। ਇਸ ਪ੍ਰਕਾਰ ਹੀ ਖਾਲਸਾ ਜੀ, ਵਿਚਾਰ ਕੇ ਵੇਖੋ ਕਿ ਇਹ ਸਾਡੇ ਸੇਵਾਦਾਰ ਜੋ ਸਦਾ ਹੀ ਸਾਡੇ ਪਾਸ ਰਹਿੰਦੇ ਹਨ, ਇਹਨਾਂ ਨੇ ਕੋਈ ਵੀ ਗੁਣ ਵੀ ਧਾਰਨ ਨਹੀਂ ਕੀਤਾ, ਈਰਖਾਵਾਦੀ ਹੀ ਰਹੇ ਹਨ। ਇਹ ਡੱਡੂਆਂ ਸਮਾਨ ਹਨ, ਜਿਨ੍ਹਾਂ ਦਾ ਵਾਸਾ ਪਾਣੀ ਵਿੱਚ ਕਮਲ ਫੁੱਲਾਂ ਦੇ ਨਾਲ ਹੀ ਹੁੰਦਾ ਹੈ, ਪਰ ਉਹ ਗੁਣ ਰੂਪੀ ਕਮਲਾਂ ਦੇ ਨੇੜੇ ਔਗੁਣ ਰੂਪੀ ਜਾਲਾ ਹੀ ਖਾਂਦੇ ਹਨ। ਯਥਾ ਸ਼ਰਧਾਵਾਨ ਭੋਰੇ ਕਮਲਾਂ ਦੇ ਨੇੜੇ ਨਹੀਂ ਰਹਿੰਦੇ, ਪਰ ਉਹ ਖੋਜ-ਖੋਜ ਕੇ ਕਮਲਾਂ ਦੇ ਸਰੋਵਰ ਗੁਰੂ ਨੂੰ ਲੱਭ ਲੈਂਦੇ ਹਨ। ਤਥਾ ਸਾਕਤ ਕਾਂ ਤੇ ਸੰਤ ਜਨ ਹੰਸ ਭਾਵੇਂ ਇੱਕ ਥਾਂ ਹੀ ਰਹਿਣ, ਪਰ ਫਿਰ ਵੀ ਉਹਨਾਂ ਦੀ ਚਾਲ ਤੇ ਖਾਣ ਪੀਣ ਦੀ ਕਾਰ ਆਪੋ ਆਪਣੀ ਵੱਖਰੀ ਹੀ ਹੁੰਦੀ ਹੈ। ਹੋਰ ਵੇਖੋ, ਚਿੱਚੜ ਤੇ ਜੋਕ ਦੁੱਧ ਵਾਲੇ ਥਣ ਨਾਲ ਲੱਗ ਕੇ ਦੁੱਧ ਦੀ ਸਾਰ ਨਹੀਂ ਜਾਣਦੇ ਤੇ ਔਗਣਾਂ ਦਾ ਲਹੂ ਹੀ ਪੀਂਦੇ ਹਨ। ਇਸ ਪ੍ਰਕਾਰ ਹੀ ਇਹ ਸਾਡੇ ਸੇਵਾਦਾਰ ਹਨ, ਜਿਹੜੇ ਇੱਕ ਸ਼ਰਧਾਵਾਨ ਸਿੱਖ ਦੇ ਨਾਲ ਬਹੁਤ ਈਰਖਾ ਕਰ ਰਹੇ ਹਨ। ਇਸ ਪ੍ਰਕਾਰ ਦੀ ਸਿੱਖਿਆ ਉਪਦੇਸ਼ ਦੇ ਕੇ ਆਪ ਜੀ ਨੇ ਭਾਈ ਜੱਗਾ ਸਿੰਘ ਨੂੰ ਥਾਪੜਾ ਦੇ ਕੇ ਨਿਹਾਲ ਕਰ ਦਿੱਤਾ, ਜੋ ਗੁਰੂ ਗੁਰੂ ਜਪ ਕੇ ਪਰਮ ਪਦ ਨੂੰ ਪ੍ਰਾਪਤ ਹੋਇਆ। ਰਾਜਾ ਭੀਮ ਚੰਦ ਦਾ ਖੋਟ। ਰਾਜਾ ਭੀਮ ਚੰਦ ਨੇ ਬਾਹਰੋਂ ਭਾਵੇਂ ਗੁਰੂ ਜੀ ਨਾਲ ਮੇਲ ਮਿਲਾਪ ਕਰ ਲਿਆ, ਪਰ ਅੰਦਰੋਂ ਵਿਰੋਧ ਦੀਆਂ ਗੱਲਾਂ ਹੀ ਸੋਚਦਾ ਰਹਿੰਦਾ। ਇੱਕ ਦਿਨ ਉਸਨੇ ਆਪਣੇ ਮੰਤਰੀਆਂ ਨਾਲ ਸਲਾਹ ਕਰਕੇ ਆਖਿਆ ਕਿ ਗੁਰੂ ਜੀ ਨਾਲ ਬਾਹਰੋਂ ਮੇਲ ਹੀ ਰੱਖੋ ਅਤੇ ਜਦੋਂ ਦਾਅ ਲੱਗੇਗਾ ਅਨੰਦਪੁਰ ਵਿੱਚੋਂ ਕੱਢ ਦਿਆਂਗੇ। ਇਹ ਵਿਚਾਰ ਕਰਕੇ ਉਸਨੇ ਆਪਣਾ ਇੱਕ ਚਤਰ ਵਜ਼ੀਰ ਪੰਮਾ ਪੁਰੋਹਿਤ ਗੁਰੂ ਜੀ ਪਾਸ ਭੇਜ ਦਿੱਤਾ ਅਤੇ ਉਸਨੇ ਸਮਝਿਆ ਕਿ ਗੁਰੂ ਜੀ ਦਾ ਸਭ ਤਰ੍ਹਾਂ ਦਾ ਭੇਤ ਰੋਜ਼ ਦਾ ਰੋਜ਼ ਹੀ ਲਿਖ ਕੇ ਭੇਜਦੇ ਰਹਿਣਾ। ਜਦੋਂ ਅਸੀਂ ਸਮਝ ਲਵਾਂਗੇ ਕਿ ਹੁਣ ਸਾਡਾ ਕੰਮ ਬਣ ਜਾਏਗਾ, ਤਦੋਂ ਚੜ੍ਹਾਈ ਕਰਕੇ ਗੁਰੂ ਜੀ ਨੂੰ ਆਪਣੀ ਸੈਨਿਕ ਸ਼ਕਤੀ ਨਾਲ ਅਨੰਦਪੁਰ ਤੋਂ ਕੱਢ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।